ਇਸ ਵਕਤ ਖਨੌਰੀ ਬਾਰਡਰ ਦੀ ਸਥਿਤੀ ਦਿਖਾ ਦਿੰਨੇ ਆ। ਕਿਸਾਨ ਜੋ ਹਜੇ ਜੋ ਸੰਜਮ ਨਾਲ ਕੰਮ ਲੈਂਦੇ ਨਜ਼ਰ ਆ ਰਹੇ ਨੇ, ਮੀਟਿੰਗਾਂ ਲਗਾਤਾਰ ਕਰ ਰਹੇ ਨੇ, ਨੌਜਵਾਨਾਂ ਨੂੰ ਇੱਕ ਵਾਰ ਰੋਕਿਆ ਹੋਇਆ। ਤਸਵੀਰ ਦਿਖਾ ਦਿੰਨੇ ਆ ਪਹਿਲਾਂ ਤਾਂ ਖਨੌਰੀ ਬਾਰਡਰ ਦੀ ਕਿ ਜਿੱਥੇ ਨੌਜਵਾਨਾਂ ਦਾ ਵੱਡਾ ਇਕੱਠ ਹੋ ਚੁੱਕਿਆ। ਅਗਲੇ ਪਾਸੇ ਜੋ ਨੌਜਵਾਨਾਂ ਨੂੰ ਲਗਾਇਆ ਤਾਂ ਜੋ ਬਜ਼ੁਰਗਾਂ ਨੂੰ ਜੋ ਪਿੱਛੇ ਰੱਖਿਆ ਗਿਆ ਅਤੇ ਨਾਲ ਹੀ ਜੋ ਖੇਤਾਂ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਜਿੰਨੇ ਵੀ ਕਿਸਾਨ ਨੇ ਆਪਣੀ ਟਰਾਲੀਆਂ ਛੱਡ ਕੇ ਅੱਗੇ ਆ ਚੁੱਕੇ ਨੇ, ਪਿੱਛੇ ਜਿੰਨੀ ਵੀ ਟਰਾਲੀ ਹੈ ਸਾਰੀ ਪਿੱਛੇ ਲਗਾਈ ਗਈ ਹੈ। ਅਤੇ ਜਿਸ ਤਰੀਕੇ ਨਾਲ ਪਹਿਲਾਂ ਵੀ ਪਤੰਗਾਂ ਰਾਹੀਂ ਡਰੋਨ ਨੂੰ ਰੋਕਿਆ ਜਾਂਦਾ ਸੀ, ਉਸ ਤਰੀਕੇ ਨਾਲ ਪਤੰਗਾਂ ਨੌਜਵਾਨਾਂ ਵੱਲੋਂ ਉਡਾਈਆਂ ਜਾ ਰਹੀਆਂ ਨੇ, ਜਿਸ ਨੂੰ ਮਾਝੇ 'ਚ ਗੁੱਡੇ ਕਹਿੰਦੇ ਆ, ਉਹ ਉਡਾਏ ਜਾ ਰਹੇ ਨੇ ਤਾਂ ਜੋ ਡਰੋਨ ਐਕਟੀਵਿਟੀ ਰੋਕੀ ਜਾ ਸਕੇ। ਜਿਸ ਤਰੀਕੇ ਨਾਲ ਇਸ ਵਕਤ ਸੀਜ਼ ਫਾਇਰ ਕੀਤਾ ਹੋਇਆ, ਕੋਈ ਵੀ ਉਧਰੋਂ ਇਧਰੋਂ ਜਾਂ ਉਧਰੋਂ ਕੋਈ ਵੀ ਜਵਾਬੀ ਕਾਰਵਾਈ ਨਹੀਂ ਕਰੇਗਾ। ਜਿੰਨੇ ਤੱਕ ਆਗੂ ਸਾਹਿਬਾਨ ਕਿਸਾਨਾਂ ਦੇ ਕੁਝ ਆਰਡਰ ਨਹੀਂ ਦਿੰਦੇ ਤਾਂ ਅੱਗੇ ਨਹੀਂ ਵਧਿਆ ਜਾਵੇਗਾ। ਪਰ ਨੌਜਵਾਨ ਹਜੇ ਤਿਆਰ ਬਰ ਤਿਆਰ ਨੇ। ਨਾਲ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਜੋ ਲਗਾਤਾਰ ਆਪਣੇ ਟਰੈਕਟਰਾਂ ਦੇ ਉੱਤੇ ਸਵਾਰ ਹੋ ਕੇ ਜੋ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ ਗਿਆ ਸੀਗਾ। ਗਿੱਲੀਆਂ ਬੋਰੀਆਂ ਤਮਾਮ ਰੱਖ ਲਿੱਤੀਆਂ ਗਈਆਂ ਨੇ ਅਤੇ ਹਰ ਚੀਜ਼ ਦਾ ਪ੍ਰਬੰਧ ਇੱਥੇ ਕੀਤਾ ਗਿਆ ਹੈ। ਟਰੈਕਟਰ ਟਰਾਲੀਆਂ ਆਪਣੀਆਂ ਪੂਰੀਆਂ ਤਿਆਰ ਕੀਤੀਆਂ ਨੇ, ਪਾਣੀ ਦਾ ਪ੍ਰਬੰਧ ਨਾਲ ਕੀਤਾ ਹੋਇਆ ਅਤੇ ਜਿਸ ਤਰੀਕੇ ਨਾਲ ਸੋਟੀਆਂ ਤਮਾਮ ਚੀਜ਼ਾਂ ਜੋ ਨਾਲ ਲੈ ਕੇ ਜਾ ਰਹੇ ਨੇ ਅਤੇ ਉਸ ਪਾਸੇ ਵੀ ਜੋ ਕਹਿ ਸਕਦੇ ਕਿ ਵੱਡਾ ਸੁਰੱਖਿਆ ਬਲ ਲਗਾਇਆ ਗਿਆ, Haryana ਵਾਲੇ ਪਾਸੇ ਸੁਰੱਖਿਆ ਬਲ ਲਗਾਇਆ ਗਿਆ। ਇਸ ਵਕਤ ਜੋ ਇਹ ਵਿਚਕਾਰ ਦਾ ਜੋ ਹਿੱਸਾ ਹੈ, ਇਹ Punjab ਦੇ ਹਿੱਸੇ ਦੇ ਵਿੱਚ ਖੜੇ ਆ ਤੇ ਕਿਸਾਨ ਤਮਾਮ ਜਿੰਨੇ ਕਿਸਾਨ ਨੇ ਉਹ Punjab ਦੇ ਹਿੱਸੇ ਵਾਲੇ ਪਾਸੇ ਖੜੇ ਨੇ। ਪਰ ਜੋ ਵੱਡਾ ਬਲ ਹਜੇ Haryana ਪੁਲਿਸ ਦਾ ਲਗਾਇਆ ਗਿਆ ਅਤੇ ਤਮਾਮ ਤਸਵੀਰ ਇਹ ਦੇਖ ਪਾ ਰਹੇ ਹੋ ਕਿ ਅੱਗੇ ਇਹ ਨਾਲੋਂ 2 ਤੋਂ 3 ਗੁਣਾ ਵਾਧਾ ਫੋਰਸ ਦੇ ਵਿੱਚ ਦਿਖ ਰਿਹਾ ਅਤੇ ਖੇਤਾਂ ਦੇ ਵਿੱਚ ਵੀ ਫੋਰਸ ਲਗਾ ਦਿੱਤੀ ਗਈ ਆ ਤਾਂ ਜੋ ਕਿਸਾਨਾਂ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਜਿਸ ਤਰੀਕੇ ਨਾਲ ਪਹਿਲਾਂ ਕਿਸਾਨ ਖੇਤਾਂ ਵਿੱਚ ਰਾਹੀ ਜੋ ਚੱਲ ਗਏ ਸੀ ਤੇ ਉਸ ਤਰੀਕੇ ਨਾਲ ਇਸ ਵਕਤ ਦੀ ਤਸਵੀਰ ਦੇਖ ਪਾ ਰਹੇ ਹੋ ਕਿ ਜੋ ਵਾਟਰ ਕੈਨਲਸ ਲਗਾ ਦਿੱਤੀਆਂ ਗਈਆਂ ਨੇ, ਉਧਰ ਪ੍ਰਬੰਧ ਪੁਖਤਾ ਕੀਤੇ ਗਏ ਨੇ ਤਾਂ ਜੋ ਕਿਸੇ ਨੂੰ ਵੀ ਅੱਗੇ ਨਾ ਵਧਣ ਦਿੱਤਾ। ਪਰ ਕਿਸਾਨਾਂ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ ਕਿਸੇ ਨੂੰ ਅੱਗੇ ਨਾ ਆਉਣ ਨੂੰ ਲੈ ਕੇ ਐਂਟੀ ਰਾਇਟ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਕੇਂਦਰ ਦੀ ਸੁਰੱਖਿਆ ਫੋਰਸਾਂ ਦਾ ਵੀ ਜ਼ਿਕਰ ਆ ਰਿਹਾ ਕਿ ਤਾਇਨਾਤ ਕੀਤੀਆਂ ਗਈਆਂ ਨੇ ਅਤੇ ਤਮਾਮ ਤਸਵੀਰ ਇਹ ਜੋ ਖਨੌਰੀ ਬਾਰਡਰ ਦੀ ਦੇਖ ਪਾ ਰਹੇ ਹੋ, ਗੁੱਡੀ ਉਡਾਈ ਜਾ ਰਹੀ ਹੈ ਤਾਂ ਜੋ ਡਰੋਨ ਐਕਟੀਵਿਟੀ ਰੋਕੀ ਜਾ ਸਕੇ। ਇਹ ਤਮਾਮ ਤਸਵੀਰ ਦੇਖ ਪਾ ਰਹੇ ਹੋ ਕਿ ਖੇਤਾਂ ਦੇ ਵਿੱਚ ਪੁਆਇੰਟ ਟੂ ਪੁਆਇੰਟ ਜੋ ਉਹ ਫੋਰਸ ਲਗਾਈ ਗਈ ਹੈ, ਜੋ ਪਰਲਾ ਪਾਸਾ ਕਹਿ ਸਕਦੇ ਕਿ Haryana ਦਾ ਆ ਜਾਂਦਾ, ਉਸ ਨੂੰ ਲੈ ਕੇ ਇੱਥੇ ਫੋਰਸ ਲਗਾ ਦਿੱਤੀ ਗਈ ਆ। ਤਾਂ ਅੱਗੇ ਦੀ ਤਸਵੀਰ ਨਾਲ ਨਾਲ ਸਾਂਝੀ ਕਰਦੇ ਰਵਾਂਗੇ ਕਿ ਸਵੇਰ ਦੇ ਵਕਤ ਹਰ ਕਿਸੇ ਨੂੰ ਦਿੱਲੀ ਜਾਣ ਦਾ ਮਨ 'ਚ ਬਸ ਇੱਕ ਵੇਟ ਕੀਤੀ ਜਾ ਰਹੀ ਆ।
ਕਿਸਾਨ ਏਕਤਾ, ਤਾਂ ਜੋ ਅੱਗੇ ਵਧਿਆ ਜਾ ਸਕੇ। ਇਹ ਤਮਾਮ ਤਸਵੀਰ ਖਨੌਰੀ ਬਾਰਡਰ ਦੀ ਦੇਖ ਪਾ ਰਹੇ ਹੋ ਕਿ ਜਿਸ ਦੇ ਵਿੱਚ ਕਿ ਹੱਥਾਂ ਦੇ ਵਿੱਚ ਜੋ ਢਾਲਾਂ ਬਣਾਈਆਂ ਹੋਈਆਂ ਨੇ, ਨੌਜਵਾਨਾਂ ਵੱਲੋਂ ਪੂਰੀ ਤਿਆਰੀ ਕੀਤੀ ਹੈ। ਜਿਸ ਤਰੀਕੇ ਨਾਲ ਪਹਿਲਾਂ ਜੰਗ ਦੇ ਮੈਦਾਨ ਜਾਂਦੇ ਸੀ, ਉਸ ਤਰੀਕੇ ਨਾਲ ਢਾਲਾਂ ਤਿਆਰ ਬਰ ਤਿਆਰ ਕੀਤੇ ਨੇ। ਬਾਈ ਹੋਰਾਂ ਨਾਲ ਗੱਲ। ਬਾਈ, ਕੀ ਨਾਮ?
ਗੋਰਾ ਸਿੰਘ ਬਾਈ।
ਕਿਹੜਾ ਪਿੰਡ ਬਾਈ ਆਪਣਾ?
ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਬਾਈ।
ਆ ਬਈ, ਬੜਾ ਦੇਸੀ ਹੈ ਜੁਗਾੜ ਲਾਇਆ।
ਇਹ ਸੇਫਟੀ ਲਈ ਹੈ ਜੀ।
ਇਹ ਸੇਫਟੀ ਕਾਹ ਤੋਂ, ਬੁਲਟ ਤੋਂ?
ਹਾਂ ਜੀ, ਹਾਂ ਜੀ, ਬੁਲਟ ਤੋਂ, ਹਾਂ ਜੀ, ਹਾਂ ਜੀ।
ਇਹ ਤਾਂ ਉਵੇਂ ਆ ਜਿਵੇਂ ਪਹਿਲਾਂ ਢਾਲ ਹੁੰਦੀ ਸੀਗੀ ਉਵੇਂ।
ਤੇਗ ਬਣਾਈ ਹੋਈ ਆ, ਢਾਲ ਬਣਾਈ ਹੋਈ ਆ।
ਬੱਠਲ ਦੀ ਬਣਾਈ ਹੈ ਨਾ?
ਹਾਂ ਜੀ, ਹਾਂ ਜੀ।
ਆਹ ਵੇਖ ਪਾ ਰਹੇ ਹੋ ਕਿ ਬੱਠਲ ਦੇ ਵਿੱਚ ਹੈਂਡਲ ਲਗਾ ਕੇ ਉਸ ਤਰੀਕੇ ਨਾਲ, ਜਿਸ ਤਰੀਕੇ ਪਹਿਲਾਂ ਢਾਲਾਂ ਹੁੰਦੀਆਂ ਸੀਗੀਆਂ ਜੰਗ ਦੇ ਮੈਦਾਨੇ ਵਰਤਣ ਵਾਲੀਆਂ, ਉਸ ਦੀ ਤਰ੍ਹਾਂ ਇੱਕ ਬੱਠਲ ਦੇ ਵਿੱਚ ਹੈਂਡਲ ਲਗਾ ਕੇ ਫੜਨ ਨੂੰ ਇੱਕ ਢਾਲ ਬਣਾਈ ਗਈ ਹੈ ਤਾਂ ਜੋ ਪਲਾਸਟਿਕ ਦੀ ਬੁਲੇਟਸ ਤੋਂ ਬਚਿਆ ਜਾ ਸਕੇ। ਇਹ ਤਮਾਮ ਤਸਵੀਰ ਖਨੌਰੀ ਬਾਰਡਰ ਦੀ ਕਿ ਕਿਸਾਨਾਂ ਦੀਆਂ ਤਿਆਰੀਆਂ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਕਿ ਬੋਰੀਆਂ ਗਿੱਲੀਆਂ ਕਰਕੇ ਰੱਖੀਆਂ ਜਾ ਰਹੀਆਂ ਨੇ। ਜੋ ਅਥਰੂ ਗੈਸ ਦੇ ਗੋਲੇ ਆਣਗੇ, ਉਹਨਾਂ ਨੂੰ ਇਹਨਾਂ ਨਾਲ ਹੀ ਰੋਕਿਆ ਜਾਵੇਗਾ। ਜਿੰਨੀਆਂ ਵੀ ਇੱਥੇ ਅਥਰੂ ਗੈਸ ਹੋਵੇਗੀ, ਉਸ ਨੂੰ ਇਹਨਾਂ ਨਾਲ ਰੋਕਿਆ ਜਾਵੇਗਾ। ਤਮਾਮ ਇਹ ਜੋ ਤਸਵੀਰ ਟਰੈਕਟਰਾਂ ਦੀ ਦੇਖ ਪਾ ਰਹੇ ਹੋ ਕਿ ਟਰੈਕਟਰਾਂ ਦੇ ਰਾਹੀਂ ਅੱਗੇ ਜਾਇਆ ਜਾਵੇਗਾ। ਇੱਥੇ ਕੋਈ ਵੀ ਸਵੇਰ ਤੱਕ ਇੱਥੇ ਕੋਈ ਵੀ ਹਜੇ ਤੱਕ ਜੋ ਪੋਕਲੈਂਡ ਜੀਸੀਬੀ ਵਰਗੀ ਮਸ਼ੀਨ ਨਹੀਂ ਵਰਤੀ ਜਾਵੇਗੀ, ਪਰ ਜੋ ਟਰੈਕਟਰਾਂ ਰਾਹੀਂ ਕਿਸਾਨਾਂ ਵੱਲੋਂ ਕਿਹਾ ਗਿਆ ਅਸੀਂ ਆਪਣੇ ਟਰੈਕਟਰਾਂ ਰਾਹੀਂ ਅੱਗੇ ਵਧਾਂਗੇ ਤਾਂ ਜੋ ਦਿੱਲੀ ਪਹੁੰਚਿਆ ਜਾ ਸਕੇ, ਆਪਣੀ ਮੰਗਾਂ ਰੱਖੀਆਂ ਜਾ ਸਕਣ। ਸਾਰੇ ਤਿਆਰ ਬਰ ਤਿਆਰ ਹੋ ਚੁੱਕੇ ਨੇ ਅਤੇ ਬਸ ਜੋ ਆਗੂ ਸਾਹਿਬਾਨਾਂ ਦੀ ਵੇਟ ਕੀਤੀ ਜਾ ਰਹੀ ਹੈ। ਇਹ ਤਮਾਮ ਤਸਵੀਰ ਖਨੌਰੀ ਬਾਰਡਰ ਦੀ ਦੇਖ ਪਾ ਰਹੇ ਹੋ। ਨੌਜਵਾਨ ਜੋ ਆਪਣੇ ਮੂੰਹ ਤੇ ਫੇਸ ਕਰੀਮ ਵਗੈਰਾ ਸਾਰਾ ਕੁਝ ਲਗਾ ਕੇ ਤਿਆਰ ਨੇ। ਅੱਖਾਂ ਤੇ ਅਥਰੂ ਗੈਸ ਤੋਂ ਬਚਣ ਲਈ ਜੋ ਐਨਕਾਂ ਲਗਾਈਆਂ ਗਈਆਂ ਨੇ ਤਾਂ ਜੋ ਉਹ ਅਥਰੂ ਗੈਸ ਦੇ ਗੋਲਿਆਂ ਤੋਂ ਬਚਿਆ ਜਾ ਸਕੇ। ਖੇਤਾਂ ਦੇ ਵਿੱਚ ਵੀ ਕਿਸਾਨ ਖੜ ਚੁੱਕੇ ਨੇ। ਹਰ ਪਾਸੇ ਜੋ ਕਿਸਾਨ ਹੀ ਕਿਸਾਨ ਹੋ ਚੁੱਕੇ ਨੇ। ਦਿੱਲੀ ਅੰਦੋਲਨ ਕਰਕੇ ਦਿੱਲੀ ਕੂਚ ਕਰਨ ਦਾ ਜੋ ਫੈਸਲਾ ਲਿੱਤਾ ਗਿਆ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਉਧਰ ਅੱਜ ਚਾਲੇ ਪਾਏ ਜਾਣਗੇ। ਜਿਸ ਤਰੀਕੇ ਨਾਲ ਸ਼ੰਭੂ ਬਾਰਡਰ ਤੇ ਵੀ ਜੋ ਗੋਲੇ ਦਾਗੇ ਜਾ ਰਹੇ ਨੇ, ਉਸੇ ਤਰੀਕੇ ਨਾਲ ਅੱਜ ਆਗੂ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਅੱਗੇ ਕੂਚ ਕੀਤਾ ਜਾਵੇਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, Living India News, ਖਨੌਰੀ। ਤਾਂ ਖਨੌਰੀ ਬਾਰਡਰ ਤੇ ਕਹਿ ਸਕਦੇ ਹਾਂ ਕਿ ਤਾਂ ਖਨੌਰੀ ਬਾਰਡਰ ਤੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਤਸਵੀਰ ਸਾਂਝੀ ਕਰ ਦਿੰਦੇ ਆ ਕਿ ਆਵਾਜ਼ ਜਿਸ ਤਰੀਕੇ ਨਾਲ ਬਾਰਡਰ ਤੇ ਆਵਾਜ਼ ਆਉਂਦੀ ਹੁੰਦੀ ਹੈ, ਉਸ ਤਰੀਕੇ ਨਾਲ ਗੋਲਿਆਂ ਦੀ ਆਵਾਜ਼ ਆ ਰਹੀ ਹੈ। ਤੁਹਾਨੂੰ ਦੂਰ ਤੋਂ ਸ਼ਾਟ ਦਿਖਾ ਦਿੰਦੇ ਹਾਂ ਕਿ ਜੋ ਕਿਸਾਨ ਜਿੰਨੇ ਵੀ ਕਿਸਾਨ ਅੱਗੇ ਸੀ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ। ਇੱਕਦਮ ਅਫੜਾ ਤਫੜੀ ਮੱਚਣ ਤੋਂ ਬਾਅਦ ਜੋ ਕਿਸਾਨ ਇੱਥੋਂ ਪਿੱਛੇ ਨੂੰ ਹੁੰਦੇ ਨਜ਼ਰ ਆਏ ਅਤੇ ਜਿੰਨੇ ਵੀ ਕਿਸਾਨ ਸੀਗੇ ਉਹ ਖੇਤਾਂ ਦੇ ਵੱਲ ਨੂੰ ਹੋ ਗਏ ਅਤੇ ਬਹੁਤ ਸਾਰੇ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਆ ਰਹੀ ਹੈ ਅਤੇ ਬਹੁਤ ਸਾਰੇ ਕਿਸਾਨਾਂ ਦੇ ਉੱਤੇ ਵਾਟਰ ਕੈਨਲਸ ਦਾ ਪਹਿਲਾਂ ਛਿੜਕਾਅ ਕੀਤਾ ਗਿਆ, ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ। ਤਸਵੀਰ ਜੋ ਹੁਣ ਦੀ ਇਹ ਤਸਵੀਰ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਕੀ ਅਥਰੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਤੇ ਦਾਗੇ ਜਾ ਰਹੇ ਹੈ। ਤਸਵੀਰ ਖੇਤ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਖੇਤਾਂ ਦੇ ਵਿੱਚ ਕੀੜੀਆਂ ਦੀ ਤਰ੍ਹਾਂ ਕਿਸਾਨ ਖਲੋਤੇ ਹੋਏ ਨੇ ਅਤੇ ਮੋਟਰਾਂ ਦੀ ਛੱਤਾਂ ਦੇ ਉੱਤੇ ਚੜ੍ਹ ਕੇ ਇਹ ਨਜ਼ਾਰਾ ਦੇਖਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਕਿ ਬਹੁਤ ਸਾਰੇ ਕਿਸਾਨ ਜੋ ਨਜ਼ਦੀਕ ਸੀਗੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲਿਆਂ ਦਾ ਵਾਰ ਹੋਇਆ।